ਤਾਂ ਤਸਵੀਰਾਂ ਖਨੌਰੀ ਬਾਰਡਰ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਵਕਤ ਇਹ modified ਟਰਾਲੀ ਹੈ ਪਿੰਡ ਦੇਵੀਵਾਲਾ, ਜ਼ਿਲ੍ਹਾ ਫਰੀਦਕੋਟ, punjab ਤੋਂ, ਜਿਹੜੀ ਲਗਾਤਾਰ ਮੋਰਚੇ ਦੇ ਵਿੱਚ ਬਣੀ ਹੋਈ ਹੈ। ਇਸ ਟਰਾਲੀ ਦੇ ਵਿੱਚ ਉਦੋਂ ਤੱਕ jagjit singh dallewal ਰਹਿਣਗੇ ਜਦੋਂ ਤੱਕ ਇਹ ਜਿਹੜਾ ਸਾਹਮਣੇ ਸ਼ੈੱਡ ਤਿਆਰ ਕੀਤਾ ਜਾ ਰਿਹਾ ਆ, ਤੁਸੀਂ ਦੇਖ ਰਹੇ ਹੋ ਜਿਹੜਾ ਸ਼ੈੱਡ ਤਿਆਰ ਕੀਤਾ ਜਾ ਰਿਹਾ, ਜਦ ਤੱਕ ਇਹ ਸ਼ੈੱਡ ਬਣ ਕੇ ਤਿਆਰ ਨਹੀਂ ਹੋ ਜਾਂਦਾ ਉਸ ਸਮੇਂ ਤੱਕ jagjit singh dallewal ਜਿਹੜੇ ਨੇ ਉਹ ਇਸ ਟਰਾਲੀ ਦੇ ਵਿੱਚ ਰਹਿਣਗੇ, ਕਿਉਂਕਿ ਇਹ ਟਰਾਲੀ ਪੂਰੀ ਤਰ੍ਹਾਂ ਮੋਡੀਫਾਈ ਹੈ। ਇਹ ਇਸ ਏਅਰ ਕੰਡੀਸ਼ਨ ਟਰਾਲੀ ਹੈ। ਤਾਂ ਇਹਦੀਆਂ ਅੰਦਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ, ਕਿਉਂਕਿ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਸ ਦੀ ਸਾਫ਼ ਸਫਾਈ ਚੱਲ ਰਹੀ ਹੈ ਫਿਲਹਾਲ।
ਇਸ ਟਰਾਲੀ ਦੇ ਵਿੱਚ ਰਹਿਣਗੇ।
ਕੱਲ੍ਹ ਨੂੰ jagjit singh dallewal ਜਿਹੜੇ ਨੇ ਉਹ ਇਸ
ਇਹ ਜਿਹੜੀ ਸਿੱਧੂਪੁਰ ਅਠਾਈ ਦੀ ਜੋ ਟਰਾਲੀ ਹੈ, ਇਹ ਪੂਰੇ ਤਰੀਕੇ ਦੇ ਨਾਲ ਤਿਆਰ ਕੀਤੀ ਗਈ ਟਰਾਲੀ ਹੈ।
ਟਰਾਲੀ ਦੇ ਵਿੱਚ ਆਉਣਗੇ।
ਪਿੰਡ ਦੇਵੀ ਵਾਲਾ, ਜ਼ਿਲ੍ਹਾ ਫਰੀਦਕੋਟ, ਜਿਹੜੀ ਕਿ ਇਹ Dallewal ਸਾਹਿਬ ਹੋਰਾਂ ਦੇ ਜ਼ਿਲ੍ਹੇ ਦੇ ਨਾਲ ਹੀ ਸੰਬੰਧਿਤ ਇਹ ਪਿੰਡ ਹੈ।
ਸੋ ਇਹ ਤਸਵੀਰ ਹੈ, ਤੁਹਾਨੂੰ ਦਿਖਾ ਦਿੰਦੇ। ਸਿੰਘ ਸਾਹਿਬ, ਥੋੜ੍ਹਾ ਜਿਹਾ ਪਿੱਛੇ ਹਟਿਓ ਥੋੜ੍ਹਾ ਜਿਹਾ। ਤਾਂ ਇਹ ਮੋਡੀਫਾਈ ਕੀਤੀ ਹੋਈ ਟਰਾਲੀ ਹੈ।
ਅਸੀਂ ਇਸ ਪਿੰਡ ਦੀ ਜਿਹੜੀ ਕਿ ਟਰਾਲੀ ਜਿਹੜੀ ਕਿ modified ਕੀਤੀ ਗਈ ਆ ਤੇ ਇਸ ਦੇ ਵਿੱਚ ਇਨਵਰਟਰ ਵਗੈਰਾ ਕੈਫਾ ਹੋਰ।
ਤਾਂ ਸਿੱਧੂਪੁਰ ਜਥੇਬੰਦੀ ਦੀ ਇਹ ਟਰਾਲੀ ਹੈ, ਬੈਨਰ ਵੀ ਲੱਗਾ ਹੋਇਆ। ਤਾਂ ਇਸ ਟਰਾਲੀ ਵਿੱਚ jagjit singh dallewal ਉਹਨੇ ਦਿਨਾਂ ਤੱਕ ਇਸ ਟਰਾਲੀ ਦੇ ਵਿੱਚ ਰਹਿਣਗੇ ਜਿੰਨੇ ਦਿਨ ਜਿੰਨੇ ਦਿਨਾਂ ਤੱਕ ਜਿਹੜਾ ਸਾਹਮਣੇ ਸ਼ੈੱਡ ਹੈ ਮਾਹੀ ਹੋਟਲ ਦੇ ਵਿੱਚ, ਇਹ ਸ਼ੈੱਡ ਜਿਹੜਾ ਹੈ ਇਹ ਬਣ ਕੇ ਤਿਆਰ ਨਹੀਂ ਹੋ ਜਾਂਦਾ। ਤਾਂ ਇਹ ਉਹ ਤਸਵੀਰਾਂ ਨੇ, ਇਹ ਸ਼ੈੱਡ ਤਿਆਰ ਕੀਤਾ ਜਾ ਰਿਹਾ ਤੇ ਅਰੁਣ ਸਿਨਹਾ ਵੀ ਇੱਥੇ ਮੌਜੂਦ ਨੇ, ਹੋਰ ਬਹੁਤ ਸਾਰੇ ਕਿਸਾਨ ਆਗੂ ਜਿਹੜੇ ਨੇ ਇਸ ਵਕਤ ਇੱਥੇ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤਾਂ ਇਹ ਉਹ ਮਾਹੀ ਹੋਟਲ ਦੀਆਂ ਤਸਵੀਰਾਂ ਨੇ ਜਿਸ ਦੇ ਵਿੱਚ jagjit singh dallewal ਹੁਣ ਜਿਸ ਦੀ ਜਿਹੜੇ ਕਾਰ ਪਾਰਕਿੰਗ ਦਾ ਏਰੀਆ ਉਸ ਦੇ ਵਿੱਚ ਰਹਿਣਗੇ। ਉਸ ਦੇ ਵਿੱਚ ਕਿੱਦਾਂ ਰਹਿਣਗੇ, ਕਿਉਂਕਿ ਇਹ ਸ਼ੈੱਡ ਜਿਹੜਾ ਹੈ ਕਾਰ ਪਾਰਕਿੰਗ ਦੇ ਵਿੱਚ ਤਿਆਰ ਕੀਤਾ ਜਾ ਰਿਹਾ, ਪਰ ਉਸ ਤੋਂ ਪਹਿਲਾਂ ਜਿਹੜੀ ਇਹ ਟਰਾਲੀ ਬਣਾਈ ਗਈ ਹੈ ਇਸ ਦੇ ਵਿੱਚ ਉਹਨੇ ਦਿਨਾਂ ਤੱਕ ਰਹਿਣਗੇ। ਹੋ ਸਕਦਾ ਕੱਲ੍ਹ ਨੂੰ ਸ਼ਿਫਟ ਕੀਤੇ ਜਾਣ, jagjit singh dallewal ਕੱਲ੍ਹ ਨੂੰ ਇਸ ਟਰਾਲੀ ਦੇ ਵਿੱਚ ਸ਼ਿਫਟ ਕਰ ਦਿੱਤੇ ਜਾਣਗੇ। ਪੂਰੀ ਤਰ੍ਹਾਂ ਇਹਦੀ ਸਾਫ਼ ਸਫਾਈ ਜਿਹੜੀ ਹੈ ਉਹ ਕਰ ਲਈ ਗਈ ਹੈ। ਇਹ modified ਟਰਾਲੀ ਹੈ, ਏਅਰ ਕੰਡੀਸ਼ਨ ਵਗੈਰਾ ਇਸ ਦੇ ਵਿੱਚ ਲੱਗਾ ਹੋਇਆ ਤੇ ਇਸ ਟਰਾਲੀ ਦੇ ਵਿੱਚ ਹੀ jagjit singh dallewal ਉਹਨੇ ਦਿਨਾਂ ਤੱਕ ਰਹਿਣਗੇ, ਚਾਹੇ ਉਹ ਇੱਕ ਦੋ ਦਿਨ ਜਾਂ ਇਸ ਤੋਂ ਜ਼ਿਆਦਾ ਟਾਈਮ ਵੀ ਲੱਗ ਸਕਦਾ। ਤਾਂ ਗੱਲਬਾਤ ਕਾਰੀਗਰਾਂ ਨਾਲ ਵੀ ਹੋਈ ਸੀ, ਉਹ ਕਹਿੰਦੇ ਕਿ ਇਹ ਸ਼ੈੱਡ ਜਿਹੜਾ ਹੈ ਬਹੁਤ ਮਜ਼ਬੂਤ ਬਣਾਇਆ ਜਾਵੇਗਾ ਤਾਂ ਜੋ ਕਿਸੇ ਤਰ੍ਹਾਂ ਦਾ ਮੀਂਹ ਝੱਖੜ ਜਿਹੜਾ ਹੈ ਇਸ ਨੂੰ ਹਿਲਾ ਨਾ ਸਕੇ, ਕਿਉਂਕਿ jagjit singh dallewal ਇਸੇ ਸ਼ੈੱਡ ਦੇ ਵਿੱਚ ਹੀ ਬੈਠਣਗੇ। ਤਾਂ ਗੱਲਬਾਤ ਵੀ ਕਰਦੇ ਹਾਂ, ਕਿਸਾਨ ਆਗੂ ਜੁੜੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਕੇ ਸਥਿਤੀ ਨੂੰ ਜਾਣਦੇ ਹਾਂ। ਤਾਂ ਕਿਸਾਨ ਆਗੂ ਸਾਡੇ ਦਰਮਿਆਨ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਜਿਹੜੀ ਹੈ ਸਿੰਘ ये अरुण सिन्हा जी, ये ट्राली में रहेंगे अभी jagjit singh dallewal जितनी देर ये शेड नहीं तैयार हो जाता?
बिल्कुल, आप बिल्कुल सही बता रहे हैं और उसमें समझने वाली बात ये है कि उनके स्वास्थ्य में तेज़ी से सुधार के लिए सनलाइट बहुत ज़रूरी है और अभी जो ट्रॉली जहाँ पर खड़ी है वहाँ पर उनको बिल्कुल सनलाइट नहीं मिल रहा है और इसीलिए ये ट्रॉली तैयार की जा रही है। और उसके बगल में जो ये शेड है, ये शेड ट्रांसपेरेंट शेड भी इसीलिए बनाई जा रही है ताकि भरपूर उनको लाइट मिल सके।
कितने दिन में ये शेड तैयार हो जाएगा?
बस आज से कल तक में तैयार हो जाएगा।
अभी बोल रहे थे, मेरी कारीगरों से बातचीत हो रही थी, बोल रहे कि लगभग दो दिन लगेंगे, दो से तीन दिन।
ठीक, आज और कल दो दिन है, हो जाएगा तैयार।
ਤਾਂ ਸਿੰਘ ਸਾਹਿਬ, ਤੁਸੀਂ ਕਿੱਦਾਂ ਦੇਖਦੇ ਹੋ ਕਿ jagjit singh dallewal ਨੂੰ ਅ, ਜਿਹੜਾ ਸ਼ਿਫਟ ਹੈ ਉਹ ਕੱਲ੍ਹ ਤੱਕ ਕੀਤਾ ਜਾ ਸਕਦਾ ਜਾਂ ਨਹੀਂ ਕੀਤਾ ਜਾ ਸਕਦਾ? ਕਿਉਂਕਿ ਸ਼ੈੱਡ ਦੇ ਕਾਰੀਗਰਾਂ ਨਾਲ ਅ, ਸਾਡੀ ਗੱਲਬਾਤ ਹੋਈ ਤਾਂ ਉਹਨਾਂ ਨੇ ਕਿਹਾ, ਦੱਸਿਆ ਕਿ ਟਾਈਮ ਲੱਗ ਸਕਦਾ ਇਹਨੂੰ ਪੱਕਾ ਸ਼ੈੱਡ ਬਣਾਉਣਾ, ਤਾਂ ਜੋ ਮੀਂਹ ਝੱਖੜ ਜਿਹੜਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਅ, jagjit singh dallewal ਉਹਨਾਂ ਨੇ ਵਿੱਚ ਰਹਿਣਾ, ਤਾਂ ਸ਼ੈੱਡ ਦੀ ਹਿਲ ਜੁਲ ਨਾ ਕਿਸੇ ਵੀ ਤਰ੍ਹਾਂ ਹੋ ਸਕੇ, ਪੂਰਾ ਮਜ਼ਬੂਤੀ ਨਾਲ ਜਿਹੜਾ ਹੈ ਸ਼ੈੱਡ ਬਣਾਇਆ ਜਾਣਾ ਹੈ।
ਹਾਂਜੀ, ਜਿੱਦਾਂ ਸਨੇਹਾ ਸਾਹਿਬ ਨੇ ਦੱਸਿਆ ਵੀ ਸਾਡੇ ਮੁਤਾਬਕ ਅੱਜ ਜਿਹੜੀ ਮੋਡੀਫਾਈ ਆਪਣੀ ਟਰਾਲੀ ਖੜੀ ਆ, ਇਹਨੂੰ ਸਾਫ਼ ਸਫਾਈ ਹੋ ਗਈ, ਧੁੱਪ ਵਗੈਰਾ ਇਹਦੀ ਲਾ ਗਈ। ਸਾਡੇ ਮੁਤਾਬਕ ਹੋ ਸਕਦਾ ਕੱਲ੍ਹ ਸ਼ਾਮ ਤੱਕ Dallewal ਸਾਹਿਬ ਇਹ 'ਤੇ ਸ਼ਿਫਟ ਹੋ ਜਾਣਗੇ। ਦੋ ਜਾਂ ਤਿੰਨ ਦਿਨਾਂ ਦੇ ਵਿੱਚ ਜਦੋਂ ਕੰਪਲੀਟ ਇਹ ਸ਼ੈੱਡ ਹੁੰਦਾ, ਉਸ ਤੋਂ ਬਾਅਦ 'ਚ ਫਿਰ ਇਹ ਸ਼ੈੱਡ ਦੇ ਵਿੱਚ ਰਿਹਾ ਕਰਨਗੇ, ਕਿਉਂਕਿ ਇੱਥੇ ਬਿਲਕੁਲ ਸਾਇਲੈਂਟ ਆ, ਬਿਲਕੁਲ ਇਹਨਾਂ ਨੂੰ ਸ਼ਾਂਤੀ ਦਾ ਮਾਹੌਲ ਆ। ਇਸ ਕਰਕੇ ਬਾਕੀ ਡਾਕਟਰਾਂ ਦੇ ਟਰੀਟਮੈਂਟ ਦੇ ਹਿਸਾਬ ਨਾਲ ਜਿੱਦਾਂ ਵੀ ਡਾਕਟਰਾਂ ਦੀ ਪ੍ਰਪੋਜ਼ਲ ਆਉਂਦੀ ਆ, ਉਹਨਾਂ ਦੇ ਮੁਤਾਬਕ ਜਿੱਦਾਂ ਵੀ ਉਹ ਕਹਿਣਗੇ ਉਸ ਤਰ੍ਹਾਂ।
ਤੇ डॉक्टरी सहूलतें को देखकर भी ऐसा शेड बनाया जा रहा है कि डॉक्टरी सहूलतें दी जाएं, कुछ इस, इस तरह से भी बनाया जा रहा है इसको?
नहीं नहीं, इसको तो ये समझने की ज़रूरत है कि डॉक्टर साहब के सलाह के आधार पर ही बनाया जा रहा है, वरना तो कोई कारण नहीं है। आंदोलन के कारण से ये आंदोलन का रणनीति नहीं है, ये डॉक्टर साहब के द्वारा बनाई गई रणनीति के ऊपर में ही ये शेड और ट्रॉली का निर्माण हो रहा है।
उन, उन उन्होंने बताया कि ऐसा होना चाहिए डॉक्टरों की टीम ने।
हाँ, उन्होंने बताया कि इनको सनलाइट चाहिए, तो सनलाइट वाली जगह में तो फिर तो इंतजाम करने पड़ेगा, सो इंतजाम हम लोग कर रहे हैं।
ਤਾਂ jagjit singh dallewal ਨੂੰ ਇਸ ਟਰਾਲੀ ਦੇ ਵਿੱਚ ਪਹਿਲਾਂ ਸ਼ਿਫਟ ਕੀਤਾ ਜਾਵੇਗਾ, ਹੋ ਸਕਦਾ ਕੱਲ੍ਹ ਨੂੰ ਇਸ ਟਰਾਲੀ ਦੇ ਵਿੱਚ ਸ਼ਿਫਟ ਕਰ ਦਿੱਤਾ ਜਾਵੇ। ਉਸ ਤੋਂ ਬਾਅਦ ਇਹ ਜਿਹੜਾ ਸ਼ੈੱਡ ਹੈ ਇਸ ਦੇ ਵਿੱਚ jagjit singh dallewal ਨੂੰ ਲਿਆਂਦਾ ਜਾਵੇਗਾ, ਕਿਉਂਕਿ ਸੂਰਜ ਦੀ ਰੋਸ਼ਨੀ ਜਿਹੜੀ ਹੈ ਉਹ ਬੇਹੱਦ ਜ਼ਰੂਰੀ ਹੈ। ਡਾਕਟਰਾਂ ਦੀ ਟੀਮ ਜਿਹੜੀ ਹੈ ਉਹ ਲਗਾਤਾਰ ਕਹਿ ਰਹੀ ਹੈ ਕਿ jagjit singh dallewal ਨੂੰ ਹੁਣ ਜਿੱਥੇ ਮੈਡੀਕਲ ਟਰੀਟਮੈਂਟ ਦਿੱਤਾ ਜਾਣਾ, ਉੱਥੇ ਜਿਹੜਾ ਕੁਦਰਤੀ ਤੌਰ ਦੇ ਉੱਤੇ ਚਾਹੇ ਉਹ ਸੂਰਜ ਦੀਆਂ ਕਿਰਨਾਂ ਹੋਣ ਜਾਂ ਫਿਰ ਆਉਣ ਵਾਲੀ ਪੂਰੀ ਹਵਾ ਹੋਵੇ, ਤਾਂ ਉਹ ਜਿਹੜੀ ਬਾਹਰਲੀ ਹਵਾ ਹਵਾ ਹੈ ਉਹ ਵੀ jagjit singh dallewal ਨੂੰ ਮਿਲਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਤਾਂ ਜੋ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਹੋ ਸਕੇ। ਤਾਂ ਤੁਸੀਂ the unmute ਦੇ ਨਾਲ ਲਗਾਤਾਰ ਜੁੜੇ ਰਹੋ, ਅਸੀਂ ਖਨੌਰੀ ਬਾਰਡਰ ਦੀ ਹਰ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।